ਅਮਿਤ ਸ਼ਾਹ ਹੁਣਾਂ ਨੇ ਕਿਹਾ ਕਿ ਜਿਹੜੇ ਬੰਦੇ ਸੰਵਿਧਾਨ ਨੂੰ ਨਹੀਂ ਮੰਨਦੇ, ਜਿਹੜੇ ਆਪਣੀ ਗਲਤੀ ਨਹੀਂ ਮੰਨਦੇ, ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈ, ਉਹਨਾਂ ਨੂੰ ਕਿਵੇਂ ਛੱਡ ਦਈਏ?
ਹਾਂ ਹਾਂ
ਹੁਣ ਤੁਸੀਂ ਇਹਨਾਂ ਨੂੰ ਪਰਸਨਲੀ ਮਿਲਦੇ ਰਹਿੰਦੇ ਹੋ ਤੇ ਤੁਹਾਡਾ ਕੀ ਓਪੀਨੀਅਨ ਹੈ ਅਮਿਤ ਸ਼ਾਹ ਦੇ ਇਸ ਬਿਆਨ?
ਦੇਖੋ, ਮੈਂ ਤਾਂ ਇਹੀ ਕਹਿੰਦਾ ਵੀ ਜੋ ਕਾਨੂੰਨ ਉਹਦੇ ਮੁਤਾਬਕ ਚੱਲਣਾ ਚਾਹੀਦਾ। ਕੀ ਕਾਨੂੰਨ ਦੀ ਕਿਸੇ ਕਿਤਾਬ 'ਚ ਲਿਖਿਆ ਵੀ ਬੰਦਾ ਆਪਣੇ ਕੀਤੇ ਹੋਏ ਜੁਰਮ, ਜਿਹਦੀ ਉਹ ਸਜ਼ਾ ਭੁਗਤ ਗਿਆ, ਉਹਦੀ ਗਲਤੀ ਮੰਨੇ ਫੇਰ ਛੱਡਿਆ ਜਾਣਾ? ਜੇ ਤਾਂ ਕਾਨੂੰਨ 'ਚ ਲਿਖਿਆ, ਫੇਰ ਤਾਂ ਇਹ ਮੰਨਣਗੇ ਤਾਂ ਛੁੱਟਣਗੇ, ਨਹੀਂ ਤੇ ਨਹੀਂ ਛੁੱਟਣਗੇ। ਤੇ ਜੇ ਇਹ ਕੋਈ ਨਵਾਂ ਪੈਮਾਨਾ ਹੈਗਾ ਵੀ ਉਹ ਕੈਦੀ ਆਪਣੀ ਗਲਤੀ ਮੰਨੇ, ਮੈਂ ਲੁਧਿਆਣੇ ਤੇ ਅੰਮ੍ਰਿਤਸਰ ਤੇ ਹੋਰ ਜੇਲ੍ਹਾਂ 'ਚ ਮੇਰੇ ਕਲਾਇੰਟ ਹੈਗੇ ਜਿਨ੍ਹਾਂ ਨੂੰ ਕੋਈ ਸਜ਼ਾਵਾਂ ਹੋਈਆਂ, ਮੈਂ ਉਹਨਾਂ ਤੋਂ ਐਫੀਡੇਵਿਟ, ਉਹਨਾਂ ਦੇ ਪਰਿਵਾਰਾਂ ਤੋਂ ਗਲਤੀਆਂ ਮਨਾ ਦੇਣਾ, ਕੀ ਉਹਨਾਂ ਨੂੰ ਛੱਡ ਦੇਣਗੇ ਫਿਰ? ਉਹਨਾਂ ਦਾ ਕੇਸ ਖਤਮ ਹੋ ਜਾਣਗੇ ਸਾਰੇ? ਸੋ ਇਹ ਤਾਂ ਇੱਕ ਪੋਲੀਟੀਕਲ ਸਟੇਟਮੈਂਟ ਆ ਵੀ ਗਲਤੀ ਮੰਨਣ। ਮੈਂ ਉਹਨੂੰ ਉਸ ਸੰਦਰਭ 'ਚ ਦੇਖਦਾ ਜਿਵੇਂ ਇਹ ਸਾਰੇ ਚੱਲਦੀ ਵੀ ਆ ਵੀ ਜਿਹੜੀ ਅੰਗਰੇਜ਼ੀ ਰੂਲ ਦੇ ਖਿਲਾਫ, ਫਰੰਗੀ ਰੂਲ ਦੇ ਖਿਲਾਫ ਜਿਹੜਾ ਸੰਘਰਸ਼ ਸੀਗਾ, ਸਟਰਗਲ ਸੀ, ਉਹਦੇ ਚ RSS ਤੇ ਇਹਨਾਂ ਦੇ ਜਨਸੰਘ ਦੇ ਵੀਰ ਸਾਵਰਕਰ ਵਰਗੇ ਮਾਫੀਆਂ ਮੰਗ ਕੇ ਆਏ ਆ। ਉਹ ਚਿੱਠੀਆਂ ਵੀ ਬਾਹਰ ਆ ਜਾਂਦੀਆਂ ਵੀ ਇਹਨਾਂ ਨੇ ਮਾਫੀਆਂ ਮੰਗੀਆਂ ਤਾਂ ਇਹਨਾਂ ਨੂੰ ਰਿਹਾਈਆਂ ਮਿਲੀਆਂ। ਤੇ ਉਹ ਸਮਝਦੇ ਆ ਵੀ ਸਾਡੇ ਤੇ ਹੀ ਇਹ ਇਕੱਲਾ ਕਲੰਕ ਕਿਉਂ ਲਵੇ, ਹੋਰ ਵੀ ਲੋਕਾਂ ਦੇ ਉੱਤੇ ਲਾਈਏ। ਸੋ ਕਾਨੂੰਨੀ ਸਿਸਟਮ ਤਾਂ ਉਹੀ ਆ ਸਾਰਾ ਅੰਗਰੇਜ਼ਾਂ ਵਾਲਾ ਹੀ ਸਾਰਾ, ਜੁਡੀਸ਼ੀਅਲ, ਲੀਗਲ, ਤੇ ਪਰ ਉਹ ਕਾਨੂੰਨ 'ਚ ਕਿਤੇ ਨਹੀਂ ਹੈਗਾ ਉਹ ਕਿਉਂਕਿ ਪੋਲੀਟੀਕਲ ਡਿਸੀਜਨ ਆ। ਜੇ ਇਹ ਕੋਈ ਨਵਾਂ ਪੈਮਾਨਾ ਹੈਗਾ ਵੀ ਉਹ ਕੈਦੀ ਆਪਣੀ ਗਲਤੀ ਮੰਨੇ, ਮੈਂ ਲੁਧਿਆਣੇ ਤੇ ਅੰਮ੍ਰਿਤਸਰ ਤੇ ਹੋਰ ਜੇਲ੍ਹਾਂ 'ਚ ਮੇਰੇ ਕਲਾਇੰਟ ਹੈਗੇ ਜਿਨ੍ਹਾਂ ਨੂੰ ਕੋਈ ਸਜ਼ਾਵਾਂ ਹੋਈਆਂ, ਮੈਂ ਉਹਨਾਂ ਤੋਂ ਐਫੀਡੇਵਿਟ, ਉਹਨਾਂ ਦੇ ਪਰਿਵਾਰਾਂ ਤੋਂ ਗਲਤੀਆਂ ਮਨਾ ਦੇਣਾ, ਕੀ ਉਹਨਾਂ ਨੂੰ ਛੱਡ ਦੇਣਗੇ ਫਿਰ? ਉਹਨਾਂ ਦਾ ਕੇਸ ਖਤਮ ਹੋ ਜਾਣਗੇ ਸਾਰੇ?